ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਸ ਸਿੰਘ ਗੁਰਦਾਸਪੁਰੋਲ ਸਾਥੀਆਂ ਸਮੇਤ ਖਨੋੜੀ ਬਾਰਡਰ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਲ ਪੁੱਛਿਆ ਗਿਆ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਪ੍ਰਧਾਨ ਬਲਦੇਸ ਸਿੰਘ ਗੁਰਦਾਸਪੁਰ ਨੇ ਹਰੇਕ ਮਜ਼ਦੂਰ ਵਪਾਰੀ ਕਾਰੋਬਾਰੀ ਨੂੰ ਕਿਸਾਨੀ ਸੰਘਰਸ਼ ਵਿੱਚ ਭੀੜਾ ਕੱਟ ਕੇ ਸ਼ਾਮਲ ਹੋਣ ਦੀ ਅਪੀਲ ਕੀਤੀ ਗਈ ਪ੍ਰਧਾਨ ਬਲਦੇਸ ਸਿੰਘ ਗੁਰਦਾਸਪੁਰ ਨੇ ਕਿਹਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਕਿਸਾਨ ਅਤੇ ਕਿਸਾਨੀ ਨੂੰ ਤਬਾਹ ਕਰਨ ਵਿੱਚ ਤਤਪਰ ਹਨ ਜਦ ਕਿ ਚੋਣਾਂ ਦੌਰਾਨ ਹਰੇਕ ਨਾਗਰਿਕ ਨੂੰ ਨੋਟਾਂ ਦਾ ਬਟਨ ਦਬਾਉਣ ਲਈ ਲਾਂਬੰਦ ਕਰਾਂਗੇ ਉਹਨਾਂ ਨੇ 18 ਦਸੰਬਰ ਦੇ ਰੇਲ ਰੋਕੂ ਪ੍ਰੋਗਰਾਮ ਵਿੱਚ ਹਰ ਪੰਜਾਬੀ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ ਜੀ ਪ੍ਰਧਾਨ ਜੀ ਤੁਸੀਂ ਨੋਰੀ ਬਾਰਡਰ ਤੇ ਧਰਨੇ ਵਿੱਚ ਸ਼ਾਮਲ ਹੋਏ ਸੀਗੇ ਕਿਸਾਨਾਂ ਦਾ ਜੋ ਉੱਥੇ ਪ੍ਰਦਰਸ਼ਨ ਚੱਲਦਾ ਪਿਆ ਆ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਇਸ ਤਰ੍ਹਾਂ ਦੇ ਹਾਲਾਤ ਉੱਤੇ ਕੀ ਮਤਲਬ ਹੈਗਾ ਕੀ ਕਹਿਣਾ ਚਾਹੁੰਦੇ ਹੋ ਸਭ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਰਿਫਤ ਹੈ ਜਨਾਬੇ ਪ੍ਰਸਾਦ ਦਾ ਧੰਨਵਾਦ ਕਰਦਾ ਉਹਨਾਂ ਥੋੜਾ ਵਾ ਕਿਉਂਕਿ ਇਹ ਸਾਡੇ ਜਿਹੜੇ ਵਿਚਾਰ ਨੇ ਇਹ ਪਬਲਿਕ ਤੱਕ ਤੇ ਪਬਲਿਕ ਦੇ ਵਿਚਾਰ ਸਾਡੇ ਤੱਕ ਜਿਹੜਾ ਵਾ ਪੇਸ਼ ਕਰਦੇ ਨੇ ਔਰ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਉੱਥੇ ਮੈਂ ਕਿਸਾਨ ਆਗੂਆਂ ਦਾ ਵੀ ਧੰਨਵਾਦ ਕਰਦਾ ਜਿਵੇਂ ਭਲੇਰ ਸਾਹਿਬ ਨੇ ਡੱਲੇਵਾਲ ਸਾਹਿਬ ਨੇ ਸਗਦੇਵ ਸਿੰਘ ਬਲਦੇਵ ਸਿੰਘ ਸਰਸਾ ਨੇ ਔਰ ਸਗਦੇਵ ਸਿੰਘ ਪੋਜਰਾਏ ਔਰ ਹੋਰ ਵੀ ਉਥੇ ਜਿੰਨੇ ਅਨੇਕਾਂ ਅਸੀਂ ਤਰਨੇ ਦਿੱਤੇ ਗਏ ਆ ਹਰ ਆਗੂ ਜਿਹੜਾ ਬਾ ਜਾਂ ਥਲੇ ਕਿਸਾਨ ਆ ਉਹ ਆਪਣਾ ਫਰਜ਼ ਅਦਾ ਕਰ ਰਿਹਾ ਔਰ ਉਹ ਆਪਣੀ ਬਹੁਤ ਸਟੱਡੀ ਡਿਊਟੀ ਕਰ ਰਹੇ ਨੇ ਔਰ ਉਹਦੇ ਆਪਣੇ ਇਹ ਵੇਖਣ ਦੇ ਨੇ ਕਿ ਆਪਣੀ ਜਾਨ ਕੁਰਬਾਨ ਤੱਕ ਰਹੀ ਉਹ ਜਿਹੜੇ ਜਾਨ ਦੇ ਨੇ ਔਰ ਇਹ ਮੇਰੇ ਨਿੱਜੀ ਵਿਚਾਰ ਨੇ ਔਰ ਮੈਂ ਇਥੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਦੇਸ਼ ਦੇ ਰਾਜਨੀਤਿਕ ਨੇ ਜੇ ਕੋਈ ਬੰਦਾ ਸੱਚ ਬੋਲਦਾ ਤੇ ਉਹਨੂੰ ਕਹਿੰਦੇ ਨੇ ਕਿ ਇਹ ਸ਼ਾਂਤ ਮਾਹੌਲ ਨੂੰ ਲਾਂਭੂ ਲਾਉਂਦੇ ਨੇ ਔਰ ਜੋ ਮੈਂ ਉਥੇ ਤਰਨੇ ਦੇ ਉੱਤੇ ਵੇਖਿਆ ਉਥੇ ਇਹ ਆ ਕਿ ਅੱਜ ਤੋਂ ਪਿਛੇ ਵਿੱਚ ਆਤੀ ਮਾਰੋ ਤੇ ਰਾਜਨੀਤਿਕ ਜਿਹੜੇ ਨੇ ਇਹ ਸ਼ਾਂਤ ਮਾਹੌਲ ਨੂੰ ਲਾਂਭੂ ਲਾਉਂਦੇ ਨੇ ਔਰ ਜਿੰਨੇ ਵੀ ਰਾਜਨੀਤਿਕ ਨੇ ਉਹ ਇਸ ਵੇਲੇ ਖਾਸ ਤੌਰ ਤੇ ਬੀਜਪੀ ਜਿਹੜੀ ਆ ਉਹ ਇਸ ਪਕੜ ਦੇ ਉੱਤੇ ਬੈਠੀ ਆ ਕਿ ਡੱਲੇ ਵਾਲ ਦੀ ਸ਼ਹੀਦੀ ਕਿਦੋਂ ਹੁੰਦੀ ਆ ਔਰ ਜਿਹੜੇ ਰਾਜਨੀਤਿਕ ਪਾਰਟੀਆਂ ਨੇ ਉਹ ਸਾਰੀਆਂ ਉੱਪਰੋਂ ਇੱਕ ਨੇ ਉਹ ਇਹ ਚਾਹੁੰਦੀਆਂ ਨੇ ਕਿ ਕਿਸਾਨ ਮੋਰਚਾ ਕਿਦੋਂ ਫੇਲ ਹੁੰਦਾ ਤੇ ਇਹਨਾਂ ਦੀ ਧੌਣ ਦੇ ਉੱਤੇ ਗੋਡਾ ਕਿਦਾਂ ਰਖੀਏ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਭਾਜਪਾ ਦੀ ਜਿਹੜੀ ਵਿਚਾਰਵਾਕ ਡੱਲੇ ਆ ਸ਼ਹੀਦ ਹੋਣ ਤੇ ਅਸੀਂ ਆਪਣਾ ਬਲ ਪ੍ਰਯੋਗ ਕਰਕੇ ਜਾਂ ਕੋਈ ਧਾਰਾ 144 ਵਗੈਰਾ ਲਾ ਕੇ ਜਾਂ ਆਪਾਂ ਧਰਨੇ ਨੂੰ ਜਿਹੜਾ ਫੇਰ ਕਰਨ ਦੇ ਇਹਨਾਂ ਦੇ ਵਿਚਾਰ ਨੇ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਿੱਥੇ ਅਜੇ ਤੱਕ ਵਰਕਰੀ ਕੀਤੀ ਆ ਔਰ ਆਹ ਇਹ ਗੱਲ ਕਹੀ ਆ ਕਿ ਫਲਾਣੀ ਪਾਰਟੀ ਨੂੰ ਬੋਰਡ ਪਹ ਜਾਂ ਲੋਕਾਂ ਨੂੰ ਅੱਜ ਦੇ ਤੋਂ ਲੈ ਕੇ ਜੋ ਮੈਂ ਧਰਨੇ ਦੇ ਵਿੱਚ ਵੇਖਿਆ ਉਥੋਂ ਆ ਕੇ ਇਨਾ ਮੈਨੂੰ ਦਰਦ ਹੋਇਆ ਕਿ ਮੈਂ ਤੁਹਾਨੂੰ ਆਪਣੀ ਹਕੀਕਤ ਦੱਸਣਾ ਕਿ ਮੈਂ ਆਉਂਦਿਆਂ ਅਫਸੇਦਗਰ ਸਾਹਿਬ ਰੁਪਿਆ ਤੇ ਠੰਡੇ ਬੁਰਜ ਦੇ ਵਿੱਚ ਜਿੱਥੇ ਮਾਤਾ ਗੁਜਰੀ ਜੀ ਸ਼ਹੀਦ ਹੋਏ ਨੇ ਸਾਬਜਾਦੇ ਸ਼ਹੀਦ ਹੋਏ ਨੇ ਉੱਥੇ ਮੈਂ ਜਦੋਂ ਅਰਦਾਸ ਕੀਤੀ ਤੇ ਮੈਂ ਰੋ ਰੋ ਕੇ ਅਰਦਾਸ ਕੀਤੀ ਤੇ ਮੈਨੂੰ ਬੜੇ ਵਿਚਾਰ ਆਏ ਕਿ ਵੇਖਣ ਵਾਲੇ ਕੀ ਕਹਿਣਗੇ ਵੀ ਇਹ ਰੋਂਦਾ ਕਿਉਂ ਮੈਨੂੰ ਰੋਂਨ ਦਾ ਇਹ ਹੁੰਦਾ ਹੀ ਕਿ ਸਾਡੇ ਸ਼ਹੀਦਿਆਂ ਦਾ ਮੁੱਲ ਜਿਹੜਾ ਸੀ ਕਿਸੇ ਨੇ ਤੇ ਕੀ ਪਾਉਣਾ ਸੀ ਸਾਡੇ ਇਸੇ ਕੌਮ ਦੇ ਵਾਰਸ ਵੀ ਜਿਹੜੇ ਨਹੀਂ ਪੁੰਦੇ ਸੋ ਇੱਥੇ ਮੈਂ ਜਿੱਥੇ ਕਿਸਾਨ ਮੋਰਚੇ ਦੇ ਹਾਲਾਤ ਵੇਖ ਕੇ ਆਉਂਦੀਆਂ ਲਕਸ਼ਣਾਂ ਦੇ ਵਿੱਚ ਅਸੀਂ ਇੱਕ ਜਿਹੜਾ ਨੋਟਾ ਦਾ ਬਟਨ ਵਾਂ ਅੱਜ ਮੈਂ ਪਹਿਲੀ ਵਾਰ ਪ੍ਰਸਤੇ ਵਿੱਚ ਬੇਨਤੀ ਕਰ ਰਿਹਾ ਨੋਟਾ ਦੇ ਬਸੰਦ ਦੀ ਜਿਹੜੀ ਅਸੀਂ ਅਪੀਲ ਕਰਾਂਗੇ ਕਿ ਬੋਰਡ ਜਿਹੜੀ ਆ ਉਹ ਨੋਟਾ ਦੇ ਬਟਨ ਦਬਾ ਕੇ ਪਾਈ ਜਾਵੇ ਕਿ ਸਾਨੂੰ ਕੋਈ ਵੀ ਰਾਜਨੀਤਿਕ ਜਿਹੜਾ ਪਸੰਦ ਨਹੀਂ ਅੱਜ ਜੇਕਰ ਕੋਈ ਹਾਲਾਤ ਨੇ ਤੇ ਸਾਰੇ ਰੋਟੀਆਂ ਸੇਕਣ ਦੇ ਉੱਤੇ ਬੈਠੇ ਨੇ ਜੇਕਰ ਮੈਂ ਅਨਾ ਰਾਜਨੀਤਿਕ ਉੱਤੋਂ ਵੀ ਦਰਦ ਰੱਖਦੇ ਹੁਣ ਕਿਸੇ ਵੀ ਪਾਰਟੀ ਦਾ ਹੋਵੇ ਤੋ ਉਹ ਕਿਸੇ ਤਰੀਕੇ ਨਾਲ ਵਿਰੋਧ ਕਰ ਸਕਦਾ ਤਰੀਕੇ ਅਹੀਂ ਜਾਣਿਆ ਕੀ ਇਹ ਨਹੀਂ ਜਾਣਦੇ ਔਰ ਇਹ ਜਿਹੜੇ ਸਹ ਲੈ ਆ ਕੇ ਸਾਰੇ ਬੈਠੇ ਨੇ ਇਸ ਕਰਕੇ ਸਾਡੇ ਦਿਲ ਨੂੰ ਜਿਹੜੀ ਬਹੁਤ ਜ਼ਿਆਦਾ ਸੱਟ ਵੱਜੀ ਆ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਇਹ ਸੋਚਦੇ ਨੇ ਕਿ ਇਹ ਕਿਸਾਨ ਮੋਰਚੇ ਦਾ ਕਿਸਾਨਾਂ ਦਾ ਕੋਲ ਵਾ ਇਹ ਕਿਸਾਨਾਂ ਦਾ ਕੋਲ ਨਹੀਂ ਇਹ ਦੁਕਾਨਦਾਰਾਂ ਤੇ ਮਜ਼ਦੂਰਾਂ ਦਾ ਵੀ ਕੋਲ ਆ ਇਹ ਕਿਵੇਂ ਜਿੱਦਾਂ ਇਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੀ ਜਿਹੜੀ ਜ਼ਮੀਨ ਖੋਹ ਕੇ ਤੇ ਧਨਾਢਾਂ ਨੂੰ ਦੇ ਕੇ ਤੇ ਅਸੀਂ ਕਿਸਾਨਾਂ ਨੂੰ ਮਜ਼ਦੂਰ ਬਣਾਉਣਾ ਇਹਨਾਂ ਨੇ ਪੜੋ ਤੇ ਰਾਜ ਕਰੋ ਤੇ ਵਾਰੋ-ਵਾਰੀ ਇੱਕ-ਇੱਕ ਦੇ ਨਾਲ ਇਹਨਾਂ ਟੱਕਰ ਲਾਉਣੀਆਂ ਸਾਡੇ ਤੋਂ ਬਾਅਦ ਵਪਾਰੀਆਂ ਦੀ ਵਾਰੀ ਹੁੰਦੀ ਵਪਾਰੀਆਂ ਦੀਆਂ ਦੁਕਾਨਾਂ ਫੇਰ ਕਨਵਰ ਦੇ ਸ਼ੋਰੂਮ ਖੁੱਲਣਗੇ ਤੇ ਜਿਹੜੇ ਅੱਜ ਦੁਕਾਨਦਾਰ ਬੈਠੇ ਨੇ ਕਿ ਕਿਸਾਨਾਂ ਦਾ ਮਸਲਾ ਔਰ ਇਹ ਵੀ ਜਿਹੜੇ ਨੇ ਬਾਅਦ ਦੇ ਵਿੱਚ ਇਹ ਵੀ ਮਜ਼ਦੂਰੀ ਕਰਨਗੇ ਔਰ ਜਿਹੜੇ ਅੱਜ ਮਜ਼ਦੂਰ ਬੈਠੇ ਨੇ ਕਿ ਆਪਾਂ ਮਜ਼ਦੂਰੀ ਕਰੀਏ ਤਾਂ ਕੋਈ ਗੱਲ ਨਹੀਂ ਤੇ ਜਿੱਥੋਂ ਬੰਦੇ ਜ਼ਿਆਦਾ ਹੋਣ ਉਥੇ ਕੰਮ ਘਟ ਜਾਂਦਾ ਜਦੋਂ ਕਿਸਾਨ ਵੀ ਮਜ਼ਦੂਰ ਬਣ ਕੇ ਤੇ ਦੁਕਾਨਦਾਰ ਵੀ ਮਜ਼ਦੂਰ ਬਣ ਕੇ ਤੇ ਇਹਨਾਂ ਮਜ਼ਦੂਰਾਂ ਨੂੰ ਵੀ ਜਿਹੜੀ ਆ ਇਹ ਮਤਲਬ ਕਿ ਦਿਹਾੜੀ ਨਹੀਂ ਮਿਲੇਗੀ ਆਮ ਜਨਤਾ ਜਿਹੜੀ ਆ ਆਮ ਉਹ ਕੀ ਪੀੜ ਕਰਨਾ ਚਾਹੁੰਦੇ ਤੁਸੀਂ ਮੈਂ ਆਮ ਆਮ ਪਬਲਿਕ ਆਮ ਪਬਲਿਕ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੋ ਕਿਸਾਨ ਮੋਰਚੇ ਦੇ ਹਾਲਾਤ ਨੇ ਮੈਂ ਉਥੇ ਰਹਿ ਕੇ ਆਇਆ ਤੇ ਵੇਖੇ ਨੇ ਔਰ ਮੈਂ ਬੇਨਤੀ ਇਹ ਵੀ ਕਰਦਾ ਮੈਂ ਮਾਫੀ ਮੰਗਣਾ ਕਿ ਮੈਂ ਪਹਿਲੀ ਵਾਰ ਗਿਆ ਜੋ ਉਥੇ ਹਾਲਾਤ ਨੇ ਮੈਂ ਹਰ ਵੀਰ ਨੂੰ ਬੇਨਤੀ ਕਰਨਾ ਕਿ ਐਸ ਵੇਲੇ ਕੋਈ ਧੜੇ ਬੰਦੀ ਨੇ ਵੇਖੋ ਕਿ ਮੈਂ ਕਿਸ ਕਿਸਾਨ ਮੋਰਚੇ ਦੇ ਧੜੇ ਦਾ ਕੋਈ ਕੁਛ ਨਹੀਂ ਇਹ ਨਾ ਵੇਖੋ ਕਿ ਮੈਂ ਕੌਣ ਆ ਵਹੀਰਾ ਘੱਟ ਕੇ ਖਨੌਰੀ ਬਾਰਡਰ ਦੇ ਉੱਤੇ ਖਨੌਰੀ ਬਾਰਡਰ ਤੇ ਤੇ ਆਪਣੇ ਸ਼ੰਭੂ ਪੱਟ ਦੇ ਉੱਤੇ ਪਹੁੰਚੋ ਕਿ ਜਿਹੜਾ ਸਰਕਾਰ ਨੂੰ ਪਤਾ ਲੱਗ ਜਾਏ ਕਿ ਜੇਕਰ ਧੜੇ ਕਿਸਾਨਾਂ ਦੇ ਅਲੱਗ-ਅਲੱਗ ਨੇ ਤੇ ਕਿਸਾਨ ਥਲਿਓ ਇੱਕ ਨੇ ਦੂਸਰੀ ਕੱਲ ਨੂੰ ਮੈਂ ਰਾਹ ਦੇ ਵਿੱਚ ਨੱਟ ਤੇ ਵੇਖਿਆ ਕਿ ਸੱਦਾ ਦਿੱਤਾ ਵਾ ਸੱਦਾ ਭੰਦੇਰ ਸਿੰਘ ਨੇ ਕਿ 18 ਨੂੰ ਰੇਲਾਂ ਰੋਕਣੀਆਂ ਇਹ ਜਿਹੜੀਆਂ ਰੇਲਾਂ ਰੋਕਣੀਆਂ ਪੂਰੇ ਛੇ ਜਿੰਨੇ ਪਬਲਕਵਾ ਇੱਥੇ ਕੋਈ ਕਿਸਾਨਾਂ ਨੂੰ ਕੱਲਾ ਸੱਦਾ ਨਹੀਂ ਜਿੰਨੀ ਦੁਨੀਆ ਛੜਕਾਂ ਤੇ ਨਿਕਲਦੀ ਆ ਵੱਧ ਤੋਂ ਵੱਧ ਛੜਕਾਂ ਤੇ ਨਿਕਲੋ ਔਰ ਉਹਦੇ ਤੋਂ ਬਾਅਦ ਵਹੀਰਾ ਕੱਟ ਕੇ ਇਸ ਧਰਨੇ ਨੂੰ ਕਾਮਯਾਬ ਕਰੋ ਔਰ ਫੇਰ ਜਾ ਕੇ ਸਰਕਾਰਾਂ ਦਾ ਜਿਹੜਾ ਵਾ ਇਹ ਹੱਲ ਹੋਣਾ ਨਹੀਂ ਤਾਂ ਸਰਕਾਰਾਂ ਨੇ ਪੜੋ ਤੇ ਰਾਜ ਕਰੋ ਇੱਕ ਇੱਕ ਨੂੰ ਕਰਕੇ ਕਿਸਾਨਾਂ ਨੂੰ ਮਾਰ ਕੇ ਦੁਕਾਨਦਾਰਾਂ ਨੂੰ ਮਾਰ ਕੇ ਇਹ ਤਣਾਡਾਂ ਨੂੰ ਸਾਨੂੰ ਦੇ ਪੱਲੇ ਸਾਨੂੰ ਪਾ ਕੇ ਐਨ ਰਾਜ ਕਰਨਗੇ ਔਰ ਤੁਸੀਂ ਇਹ ਨਾ ਸੋਚੋ ਕਿ ਸਰਕਾਰਾਂ ਸਾਡੇ ਹਿੱਤ ਦੇ ਵਿੱਚ ਨੇ ਸਰਕਾਰਾਂ ਉੱਪਰੋਂ ਇੱਕ ਨੇ ਸਾਡੀ ਵਾਰੋਵਾਰੀ ਧੌਣ ਤੇ ਗੋਡਾ ਰੱਖਣ ਦੀ ਤਿਆਰੀ ਦੇ ਵਿੱਚ ਨੇ ਔਰ ਇਹ ਸੋਚਦੇ ਨੇ ਕਿ ਡੱਲੇ ਵਾਲੇ ਕਿਦੋਂ ਸ਼ਹੀਦ ਹੋਵੇ ਤੇ ਅਸੀਂ ਜੜਾ ਵਾ ਇੱਥੇ ਮਿਲ ਕੇ ਵੀ ਆਪਣਾ ਬਲ ਪ੍ਰਯੋਗ ਕਰੀਏ ਸੋ ਇਸ ਤੋਂ ਸੁਚੇਤ ਹੋਣ ਵਾਸਤੇ ਮੈਂ ਹਰ ਇੱਕ ਆਪਣੇ ਵੀਰ ਨੂੰ ਕੋਈ ਵੀ ਕਿਤਾ ਕਰਦਾ ਹੋਵੇ ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਕਿ ਧਰਨੇ ਦੇ ਵਿੱਚ ਔਰ ਕੱਲ ਦਾ ਜਿਹੜਾ ਰੇਲ ਰੋਕ ਅੰਦੋਲਨ ਆ ਉਹਦੇ ਵਿੱਚ ਸ਼ਾਮਲ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ